ਸਵਾਗਤ ਹੈ ਤੁਹਾਡਾ GNDU BA classes ਦੇ ਵਿੱਚ ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਰਸ ਸੰਪਰਦਾਇ। ਕੱਲ੍ਹ ਦੀ ਵੀਡੀਓ ਵਿੱਚ ਆਪਾਂ ਕੀਤਾ ਸੀ ਧੁਨੀ ਸੰਪਰਦਾਇ। ਹੋਪ ਕਿ ਤੁਹਾਨੂੰ ਉਹ ਸਮਝ ਲੱਗ ਗਈ ਹੋਏਗੀ। ਅੱਜ ਆਪਣੇ ਤੁਹਾਡੇ ਵਾਸਤੇ ਰਸ ਸੰਪਰਦਾਇ ਦੇ ਨੋਟਸ ਲੈ ਕੇ ਆਏ ਹਾਂ। ਦੇਖੋ, ਰਸ ਕੀ ਹੁੰਦੇ ਆ? ਜਿਹੜੇ ਰਸ ਮਤਲਬ ਹੁੰਦਾ ਜਿੰਨੇ ਵੀ ਆਪਣੇ ਇਮੋਸ਼ਨਸ ਆ, ਰੋਣਾ, ਹੱਸਣਾ, ਠੀਕ ਆ, ਇਹ ਸਾਰਿਆਂ ਨੂੰ ਕੀ ਕਹਿੰਦੇ? ਰਸ ਕਹਿੰਦੇ ਆ। ਇਹਨਾਂ ਬਾਰੇ ਆਪਾਂ ਪੜ੍ਹਨਾ ਹੈ। ਰਸ ਦੀ ਕਲਪਨਾ ਸਭ ਤੋਂ ਪ੍ਰਾਚੀਨ ਹੈ। ਆਦਿ ਆਚਾਰਿਆ ਭਰਤ ਮੁਨੀ ਨੇ ਰਸ ਦੀ ਵਿਆਖਿਆ ਵਿੱਚ ਸਾਰੀ ਕਾਵਿ ਆਲੋਚਨਾ ਨੂੰ ਸੀਮਿਤ ਕਰ ਦਿੱਤਾ ਸੀ। ਬਾਕੀਆਂ ਨੇ ਵੀ ਰਸ ਦੀ ਮਹੱਤਤਾ ਨੂੰ ਪ੍ਰਵਾਨ ਕੀਤਾ ਹੈ। ਰਸ ਦੀ ਮੂਲ ਕਲਪਨਾ ਪਹਿਲਾਂ ਨਾਟਕ ਦੇ ਘੇਰੇ ਤੱਕ ਹੀ ਸੀਮਿਤ ਸੀ, ਪਰ ਮਗਰੋਂ ਵਿਸਤ੍ਰਿਤ ਰੂਪ ਵਿੱਚ ਇਸ ਦੀ ਹੋਂਦ ਸਮੁੱਚੇ ਕਾਵਿ ਵਿੱਚ ਪ੍ਰਵਾਨ ਕੀਤੀ ਗਈ। ਰਸ ਦੇ ਭਾਵ ਵਿੱਚ ਵਿਸ਼ਲੇਸ਼ਣ ਭਰਤ ਮੁਨੀ ਦੇ ਇੱਕ ਸੂਤਰ ਤੇ ਆਧਾਰਿਤ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਰਸ ਦੀ ਉਤਪਤੀ ਵਿਭਾਵ ਅਨੁਭਾਵ ਦੇ ਸੰਯੋਗ ਤੋਂ ਹੁੰਦੀ ਹੈ। ਠੀਕ ਆ, ਸਥਾਈ ਭਾਵ ਹੁਣ ਇਹਦਾ ਆਪਾਂ ਕਰਾਂਗੇ। ਅਨੇਕਾਂ ਪ੍ਰਸਥਿਤੀਆਂ ਪ੍ਰਭਾਵ ਕਾਰਨ ਸਾਡੇ ਮਨ ਵਿੱਚ ਕੁਝ ਸੰਸਥਾਰ ਉਤਰਦੇ ਰਹਿੰਦੇ ਹਨ। ਇਹ ਲੁਪਤ ਜਾਂ ਜਾਗਰਤ ਰੂਪ ਵਿੱਚ ਸਾਡੇ ਮਾਨਸਿਕ ਜਗਤ ਦਾ ਸਥਾਈ ਅੰਗ ਬਣ ਜਾਂਦੇ ਹਨ। ਉਪਰੋਕਤ ਪ੍ਰਕਿਰਿਆ ਵਿੱਚ ਇਹੀ ਸਥਾਈ ਭਾਵ ਜਾਗਦੇ ਹਨ ਅਤੇ ਪਰਪੱਕ ਹੋ ਕੇ ਰਸ ਵਿੱਚ ਬਦਲ ਜਾਂਦੇ ਹਨ। ਸਾਡੀ ਜ਼ਿੰਦਗੀ ਵਿੱਚ ਕ੍ਰੋਧ, ਪਿਆਰ, ਨਫ਼ਰਤ ਆਦਿ ਕਈ ਕੁਝ ਆਉਂਦਾ ਹੈ, ਜੋ ਸਾਡੇ ਮਨ ਵਿੱਚ ਸਥਾਈ ਭਾਵ ਦਾ ਰੂਪ ਧਰ ਕੇ ਸਥਿਤ ਰਹਿੰਦਾ ਹੈ। ਸਥਾਈ ਭਾਵ ਦੀ ਗਿਣਤੀ ਭਾਵੇਂ ਵੱਧ ਹੈ, ਪਰ ਪ੍ਰਮੁੱਖ ਵਿੱਚ 9 ਸਥਾਈ ਭਾਵ ਹੁੰਦੇ ਆ। ਪ੍ਰਮੁੱਖ ਵਿੱਚ 9 ਸਥਾਈ ਭਾਵ ਹੁੰਦੇ ਆ, ਠੀਕ ਆ। ਕਿਹੜੇ ਕਿਹੜੇ? ਪ੍ਰੇਮ, ਹਾਸ, ਸ਼ੌਕ, ਕ੍ਰੋਧ, ਉਤਸ਼ਾਹ, ਘ੍ਰਿਣਾ, ਵਿਸਮੈ, ਭੈ ਤੇ ਵੈਰਾਗ। ਇਹਨਾਂ ਤੋਂ ਹੀ ਅੱਗੇ 9 ਰਸ ਪੈਦਾ ਹੁੰਦੇ ਹਨ। ਵਿਭਾਗ ਕੀ ਹੁੰਦਾ ਹੈ? ਅਜਿਹੀ ਸਮੱਗਰੀ ਤੋਂ ਹੈ ਜੋ ਮਨ ਵਿੱਚ ਬੈਠੇ ਸਥਾਈ ਭਾਵ ਨੂੰ ਜਗਾਉਣ ਦਾ ਕਾਰਨ ਬਣਦੀ ਹੈ। ਇਸ ਸਮੱਗਰੀ ਦੇ ਦੋ ਭਾਗ ਹੁੰਦੇ ਹਨ। ਕੁਝ ਆਸਰਾ ਰੂਪ ਵਿੱਚ ਕੰਮ ਕਰਦੀ ਹੈ, ਜਿਸ ਨੂੰ ਅਲੰਬਾਰ ਆਖਿਆ ਜਾਂਦਾ ਹੈ, ਤੇ ਦੂਜੀ ਸਥਾਈ ਭਾਵ ਨੂੰ ਤੀਬਰ ਤੇ ਤਿਖੇਕ ਬਣਾਉਂਦੀ ਹੈ, ਜਿਸ ਨੂੰ ਉਦੀਪਨ ਕਿਹਾ ਜਾਂਦਾ ਹੈ। ਅਲੰਬਨ ਦਾ ਕੰਮ ਆਧਾਰ ਤੇ ਬਣਦਾ ਹੁੰਦਾ ਹੈ। ਇਹ ਰਚਨਾ ਦਾ ਮੂਲ ਨਿਰਧਾਰਕ ਹੈ। ਉਦੀਪਨ ਦਾ ਕੰਮ ਉਤੇਜਕ ਕਾਰਨ ਪੇਸ਼ ਹੁੰਦਾ ਹੈ, ਜਿਵੇਂ ਪ੍ਰਕਿਰਤੀ, ਮੌਸਮ, ਚੰਦ ਤਾਰੇ ਆਦਿ। ਹੁਣ ਆਪਾਂ ਅਨੁਭਵ ਕਰਾਂਗੇ। ਅੱਛਾ, ਇੱਥੇ ਵਿਭਾਵ ਆਉਣਾ ਹੈ, ਮਿਸਟੇਕ ਹੋ ਗਈ ਇੱਥੇ, ਵਿਭਾਗ ਨਹੀਂ ਆਉਣਾ, ਵਿਭਾਵ। ਗੱਗੇ ਦੀ ਜਗ੍ਹਾ ਤੇ ਇੱਥੇ ਵੋਵਾ ਕਰ ਲਿਓ, ਓਕੇ। ਅੱਗੇ ਅੱਗੇ ਅਨੁਭਵ। ਸਥਾਈ ਭਾਵ ਦੇ ਜਾਗਣ ਤੋਂ ਮਗਰੋਂ ਦੀਆਂ ਵਿਸ਼ੇਸ਼ਤਾਵਾਂ ਨੂੰ ਅਨੁਭਵ ਕਿਹਾ ਜਾਂਦਾ ਹੈ। ਸਾਡੇ ਭਾਵ, ਸਾਡੀਆਂ ਹਰਕਤਾਂ, ਠੀਕ ਆ, ਸਾਡੀਆਂ ਹਰਕਤਾਂ ਤੋਂ ਪਤਾ ਲੱਗਦਾ ਹੈ ਕਿ ਅਸੀਂ ਕਿਸ ਭਾਵ ਸਥਿਤੀ ਵਿੱਚ ਡੁੱਬੇ ਹੋਏ ਹਾਂ। ਇਹ ਹਰਕਤਾਂ ਚਾਰ ਪ੍ਰਕਾਰ ਦੀਆਂ ਮੰਨੀਆਂ ਗਈਆਂ ਹਨ: ਸਰੀਰਕ ਕਸਰਤ, ਤੇ ਮਾਨਸਿਕ ਕਸਰਤਾਂ, ਮਾਨਸਿਕ ਪ੍ਰਭਾਵ ਜਿਹੜੇ ਆਪਣੇ ਹੁੰਦੇ ਆ ਤੇ ਬਾਣੀ ਨਾਲ ਸੰਬੰਧਿਤ ਜਿਹੜੀਆਂ ਹੁੰਦੀਆਂ ਏ ਉਹ। ਵਿਭਚਾਰੀ, ਇਹ ਕੀ ਹੁੰਦਾ? ਇਹ ਅਸਥਿਰ ਤਰ੍ਹਾਂ ਦੇ ਮਨੋਵਿਕਾਰ ਹਨ ਜਿਨ੍ਹਾਂ ਦੀ ਹੋਂਦ ਪਾਣੀ ਦੇ ਬੁਲਬੁਲਿਆਂ ਵਰਗੀ ਹੁੰਦੀ ਹੈ। ਇਹ ਰਸ ਦੀ ਪਰਪੱਕਤਾ ਲਈ ਪੁਸ਼ਟੀਕਾਰਕ ਹੁੰਦੇ ਹਨ। ਇਹਨਾਂ ਦਾ ਕੰਮ ਪ੍ਰਬਲ ਤੇ ਪ੍ਰਮੁੱਖ ਭਾਵ ਨੂੰ ਹੋਰ ਪੁਸ਼ਟ ਕਰਨਾ ਹੁੰਦਾ ਹੈ। ਅੱਗੇ ਆ ਗਿਆ ਸਧਾਰਨੀਕਰਨ। ਇਹ ਅਜਿਹੀ ਸਥਿਤੀ ਦਾ ਨਾਮ ਹੈ ਜਿੱਥੇ ਵਿਸ਼ੇ ਤੇ ਪਾਠਕ ਵਿਚਲੇ ਜਜ਼ਬਿਆਂ, ਸੁੱਖਾਂ ਦੁੱਖਾਂ ਦੀ ਸਾਂਝ ਪੈਦਾ ਹੋ ਜਾਂਦੀ ਹੈ। ਵਿਭਾਵ, ਅਨੁਭਵ, ਵਿਭਚਾਰੀ ਤੇ ਸਥਾਈ ਭਾਵ ਦੇ ਸਰਬ ਸਾਂਝੇ ਹੋ ਜਾਣ ਦਾ ਨਾਮ ਹੀ ਸਧਾਰਨੀਕਰਨ ਹੈ। ਇਹ ਹੈਗੀ ਸਾਰੀ ਰਸ ਦੀ ਇੰਟਰੋਡਕਸ਼ਨ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ? ਰਸ ਬਾਰੇ ਜਾਣਕਾਰੀ ਦੇਣੀ, ਕੀ ਹੁੰਦਾ ਏ, ਫਿਰ ਸਥਾਈ ਭਾਵ ਲਿਖਣਾ ਵਾ, ਫਿਰ ਵਿਭਾਵ ਲਿਖਣਾ ਹੈ। ਇੱਥੇ ਵਿਭਾਵ ਹੈ, ਠੀਕ ਆ। ਫਿਰ ਕੀ ਲਿਖਣਾ ਹੈ? ਵਿਭਾਵ ਲਿਖਣਾ ਹੈ ਔਰ ਫਿਰ ਅਨੁਭਵ ਲਿਖਣਾ ਹੈ, ਫਿਰ ਵਿਭਚਾਰੀ। ਸਧਾਰਨੀਕਰਨ ਕੀ ਆ? ਇਹਨਾਂ ਸਾਰਿਆਂ ਦੇ ਸਰਬ ਸਾਂਝੇ ਹੋ ਜਾਣ ਦਾ ਨਾਂ ਹੀ ਸਧਾਰਨੀਕਰਨ, ਇਹ ਲਿਖਣਾ ਹੈ। ਹੁਣ ਰਸ ਕਿਹੜੇ ਕਿਹੜੇ ਹੁੰਦੇ ਆ? 9 ਰਸ ਹੁੰਦੇ ਆ, ਉਹਨਾਂ ਬਾਰੇ ਵੀ ਫਿਰ ਆਪਾਂ ਡਿਟੇਲ ਦੇ ਵਿੱਚ ਗੱਲ ਕਰਨੀ ਆ। 9 ਰਸ ਕਿਹੜੇ ਕਿਹੜੇ ਆ? ਸ਼ਿੰਗਾਰ ਰਸ, ਹਾਸ ਰਸ, ਕਰੁਣਾ ਰਸ, ਰੌਦਰ ਰਸ, ਵੀਰ ਰਸ, ਭਿਆਨਕ ਰਸ, ਸ਼ਾਂਤ ਰਸ ਤੇ ਬੀਭਤਸ ਰਸ, ਅਦਭੁਤ ਰਸ, ਠੀਕ ਆ। ਇਹ 9 ਰਸ ਆ। ਸਭ ਤੋਂ ਪਹਿਲਾਂ ਆ ਗਿਆ ਸ਼ਿੰਗਾਰ ਰਸ। ਸ਼ਿੰਗਾਰ ਰਸ ਨੂੰ ਰਸਾਂ ਦਾ ਰਾਜਾ ਕਿਹਾ ਜਾਂਦਾ ਹੈ। ਆਚਾਰਿਆ ਤੋਜਗਸ ਦਾ ਕਹਿਣਾ ਹੈ ਕਿ ਜੇਕਰ ਕਵੀ ਸ਼ਿੰਗਾਰ ਰਸੀ ਹੋਵੇਗਾ ਤਾਂ ਸਾਰਾ ਜਹਾਨ ਰਸਮਈ ਹੋ ਨਿਬੜੇਗਾ, ਨਹੀਂ ਤਾਂ ਸਾਰਾ ਜਹਾਨ ਰਸਹੀਣ ਹੋ ਜਾਵੇਗਾ। ਸ਼ਿੰਗਾਰ ਰਸ ਦੋ ਤਰ੍ਹਾਂ ਦਾ ਹੁੰਦਾ ਹੈ, ਸੰਜੋਗ ਸ਼ਿੰਗਾਰ ਰਸ ਤੇ ਵਿਯੋਗ ਸ਼ਿੰਗਾਰ ਰਸ। ਸ਼ਿੰਗਾਰ ਦਾ ਸਥਾਈ ਭਾਵ ਪ੍ਰੇਮ ਹੈ। ਨਾਇਕ ਤੇ ਨਾਇਕਾ ਦੇ ਮਿਲਣ ਦੀ ਖੁਸ਼ੀ ਤੇ ਵਿਛੋੜੇ ਵਿੱਚ ਬਿਰਹੋ ਦੀ ਤੜਪ, ਭਾਵ ਜੋ ਕੁਝ ਵੀ ਜ਼ਿੰਦਗੀ ਨੂੰ ਰਸਮਈ ਬਣਾਉਂਦਾ ਹੈ, ਭਾਵ ਉਹ ਸ਼ਿੰਗਾਰ ਰਸ ਵਿੱਚ ਉਤਪਤ ਪਿਆਰ ਹੈ। ਉਦਾਹਰਨ ਵਜੋਂ ਸੰਜੋਗ ਰਸ ਕਿਹੜਾ ਵਾ? ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਟੁਕ ਟੁਕ ਨੇੜੇ, ਲੱਗੇ ਨੀ ਉਹਦਾ ਮੁਖ ਤਾਰਿਆਂ ਵਾਂਗੂ, ਆਇਆ ਨੀ ਖੌਰੇ ਅੰਬਰ ਘੁੰਮ ਘੁੰਮ ਕਿਹੜੇ। ਇਹ ਜਿਹੜੀਆਂ ਐਗਜ਼ਾਮਪਲਸ ਨੇ, ਇਹ ਵੀ ਤੁਸੀਂ ਪੇਪਰ ਦੇ ਵਿੱਚ ਲਿਖੋਗੇ ਤਾਂ ਜ਼ਿਆਦਾ ਬੈਟਰ ਹੋਏਗਾ। ਵਿਯੋਗ ਰਸ ਦੀ ਐਗਜ਼ਾਮਪਲ ਕਿਹੜੀ ਦੇਣੀ ਆ? ਮਾਏ ਨੀ ਮਾਏ ਮੇਰੇ ਗੀਤਾਂ ਦਿਆਂ ਨੈਣਾਂ ਵਿੱਚ ਬਿਰਹੋ ਦੀ ਰੜਕ ਪਵੇ, ਅੱਧੀ ਅੱਧੀ ਰਾਤ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਠੀਕ ਹੈ। ਹੁਣ ਅੱਗੇ ਆ ਗਿਆ ਹਾਸ ਰਸ। ਹਾਸ ਰਸ ਕਿਹੜਾ ਹੁੰਦਾ ਹੈ? ਹਾਸੇ ਤੋਂ ਹੀ ਹਾਸ ਰਸ ਦੀ ਉਤਪਤੀ ਹੁੰਦੀ ਹੈ। ਮਨੁੱਖੀ ਜੀਵਨ ਵਿੱਚ ਅਣਮੇਲ ਘਟਨਾਵਾਂ ਤੇ ਅਜੋੜ ਤੇ ਅਣਮੇਲ ਹਰਕਤਾਂ ਦਾ ਹਸਾਉਣਾ ਮਸਾਲਾ ਇਕੱਠਾ ਕਰਕੇ ਕਲਾਕਾਰ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰਪੂਰ ਕਰਨ ਦਾ ਯਤਨ ਕਰਦਾ ਹੈ। ਹਾਸੇ ਦੀ ਵਿਅੰਗ ਉਕਤੀ ਸਮਾਜ ਨੂੰ ਉਸ ਦੀਆਂ ਤਰੁੱਟੀਆਂ ਤੋਂ ਸੁਚੇਤ ਕਰਕੇ ਉਸ ਨੂੰ ਸਹੀ ਮਾਰਗ ਦਿਖਾਉਂਦੀ ਹੈ। ਉਦਾਹਰਨ ਵਾਸਤੇ, ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋਏ ਹਲ ਵਾਹਿਆ, ਬੁੱਢੇ ਹੋਏ ਮਾਲਾ ਫੇਰੀ, ਰੱਬ ਦਾ ਉਲਾਂਭਾ ਲਾਇਆ। ਇਹ ਹਾਸ ਰਸ ਦੀ ਉਦਾਹਰਣ ਹੈ।
ਅਗਲਾ ਆ ਗਿਆ ਥਰਡ ਵਾਲਾ, ਕਰੁਣਾ ਰਸ। ਆਚਾਰਿਆ ਵਿਸ਼ਵਨਾਥ ਦਾ ਕਹਿਣਾ ਹੈ ਕਿ ਮਨਚਾਹੀ ਪਿਆਰੀ ਚੀਜ਼ ਦੇ ਨਾਲ ਅਣਚਾਹੀ ਦੀ ਪ੍ਰਾਪਤੀ ਕਰਕੇ ਜਿੱਥੇ ਸ਼ੌਂਕ ਦੇ ਸਥਾਈ ਭਾਵ ਦੀ ਪੁਸ਼ਟੀ ਹੁੰਦੀ ਹੈ, ਉੱਥੇ ਕਰੁਣਾ ਰਸ ਦਾ ਪ੍ਰਗਟਾਵਾ ਹੁੰਦਾ ਹੈ। ਜਿਹੜੀ ਆਪਾਂ ਨੂੰ ਪਸੰਦ ਹੁੰਦੀ ਚੀਜ਼, ਉਹ ਤੇ ਮਿਲ ਜਾਣੀ, ਨਾਲ ਜਿਹੜੀ ਨਹੀਂ ਵੀ ਪਸੰਦ ਉਹ ਵੀ ਮਿਲ ਜਾਣੀ। ਉਦੋਂ ਕਿਹੜਾ ਭਾਵ ਆਪਣੇ 'ਚ ਰਸ ਕਿਹੜਾ ਪੈਦਾ ਹੁੰਦਾ, ਇਮੋਸ਼ਨ? ਕਰੁਣਾ। ਓਕੇ। ਮਨੁੱਖ ਆਪਣੇ ਪਿਆਰ ਦੇ ਦਰਦ ਵਿੱਚ ਇੰਨਾ ਪਿਘਲ ਜਾਂਦਾ ਹੈ ਕਿ ਦੁਨੀਆ ਦੇ ਦਰਦ ਵਿੱਚ ਉਹ ਤੜਪ ਉੱਠਦਾ ਹੈ। ਭਾਰਤ ਪਾਕਿਸਤਾਨ ਦੀ ਵੰਡ ਸਮੇਂ ਪੰਜਾਬ ਦੀ ਧਰਤੀ ਉੱਪਰ ਹੋਏ ਖੂਨ ਖਰਾਬੇ ਦਾ ਜ਼ਿਕਰ ਇਉਂ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਨੇ ਆਪਣੀ ਕਵਿਤਾ ਵਿੱਚ ਕੀਤਾ ਹੈ, ਜਿਸ ਨਾਲ ਦੁਖੀ ਹਿਰਦਾ ਕੁਰਲਾ ਉੱਠਦਾ ਹੈ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਹੀਰਾਂ ਰੋਂਦੀਆਂ, ਉੱਠ ਵਾਰਿਸ ਸ਼ਾਹ ਨੂੰ ਕਹਿਣ। ਅੱਗੇ ਆ ਗਿਆ ਰੌਦਰ ਰਸ। ਰੌਦਰ ਰਸ ਦੇ ਵਿੱਚ ਕੀ ਹੈ? ਜਦੋਂ ਦੇਸ਼ ਜਾਂ ਧਰਤੀ ਦਾ ਅਪਮਾਨ ਕੀਤਾ ਜਾਵੇ ਤਾਂ ਦੇਸ਼ ਪ੍ਰੇਮੀਆਂ ਦੇ ਬਦਲੇ ਵਜੋਂ ਕ੍ਰੋਧ ਉਪਜਦਾ ਹੈ। ਵੀਰ ਰਸ ਤੇ ਰੌਦਰ ਰਸ ਵਿੱਚ ਵਿਅਕਤੀ ਦਾ ਯੁੱਧ ਵਿਵੇਕ ਸੁੰਨ ਹੋ ਜਾਂਦਾ ਹੈ ਤਾਂ ਉਹ ਹਰ ਨਜਾਇਜ਼ ਕੰਮ ਕਰਨ ਲਈ ਤਿਆਰ ਹੁੰਦਾ ਹੈ। ਉਦਾਹਰਨ, ਮੈਂ ਘੜੀ ਵੇਖਾਂ ਫਤਿਹ ਦੀ, ਵਿੱਚ ਤਰਕਸ਼ ਦੇ ਤਕਾਨੀ, ਅੱਜ ਚੜ੍ਹ ਕੇ ਢੁੱਕਾ ਨਾਜ਼ਰ ਸ਼ਾਹ ਹੱਥ ਪਵੇ ਖਜ਼ਾਨੀ, ਤੁਸੀਂ ਦਿਓ ਲੋਹੇ ਸਾਰ ਦੀ ਕਰ ਕਰ ਮੇਜ਼ਬਾਨੀ। ਅੱਗੇ ਆ ਗਿਆ ਵੀਰ ਰਸ। ਜਿੱਥੇ ਜੰਗਾਂ ਯੁੱਧਾਂ ਦਾ ਦ੍ਰਿਸ਼ ਕਿਸੇ ਕਵਿਤਾ ਵਿੱਚ ਚਿਤਰਿਆ ਜਾਂਦਾ ਹੈ, ਉੱਥੇ ਵੀਰ ਰਸ ਦੀ ਪ੍ਰਧਾਨਤਾ ਹੁੰਦੀ ਹੈ। ਯੁੱਧ ਵੀਰ, ਧਰਮਵੀਰ, ਚਾਨਵੀਰ ਤੇ ਦਇਆਵੀਰ ਸਾਰੇ ਵੀਰ ਰਸ ਚੰਡੀ ਦੀ ਵਾਰ ਵਿੱਚ ਭਰਪੂਰ ਰੂਪ ਵਿੱਚ ਉਘੜਦੇ ਹਨ। ਉਦਾਹਰਣ, ਇੱਕ ਚੁਣ ਚੁਣ ਝਾੜੋਂ ਕੱਢੀਅਨ ਰੇਤ ਵਿੱਚੋਂ, ਸ਼ਾਹੀਨਾਂ ਡਾਵਲੇ ਗਦਾ ਤ੍ਰਿਸ਼ਲਾ, ਬਰਛੀਆਂ ਤੀਰ ਵਗਣ ਖਰੇ ਉਤਾਵਲੇ, ਲੰਮੇ ਡਸੇ ਭੁਜੰਗ ਸਾਵਲੇ, ਮਰ ਜੀਵਨ ਵੀਰ ਰੁਹਾਵਲੇ। ਅੱਗੇ ਆ ਗਿਆ ਭਿਆਨਕ ਰਸ। ਕਿਸੇ ਡਰਾਉਣੀ ਸ਼ੈ ਨੂੰ ਵੇਖਣ ਸੁਣਨ ਕਰਕੇ ਮਨ ਵਿੱਚ ਜਦੋਂ ਭੈ ਪ੍ਰਬਲ ਹੋ ਕੇ ਪੁਸ਼ਟੀ ਹੁੰਦੀ ਹੈ, ਜ਼ਹਿਰੀਲੇ ਜਾਨਵਰ, ਜੰਗਲ ਬਿਆਬਾਨ, ਭੂਤਾਂ ਪ੍ਰੇਤਾਂ ਦੀ ਕਲਪਨਾ, ਸ਼ਮਸ਼ਾਨ ਆਦਿ ਕਰਕੇ ਵਿਅਕਤੀ ਭੈ ਭੀਤ ਹੋ ਕੇ ਕੰਬਣ ਲੱਗ ਜਾਂਦਾ ਹੈ। ਰੋਣਾ, ਚੀਕਾਂ ਮਾਰਨੀਆਂ, ਮੁੜ੍ਹਕਾ ਆਦਿ ਆਉਣਾ ਭਿਆਨਕ ਰਸ ਦੇ ਲੱਛਣ ਹਨ। ਨਿਆਜ਼ਤ ਦੀ ਵਾਰ ਵਿੱਚ ਕਰਨਾਲ ਦੀ ਲੜਾਈ ਦਾ ਭਿਆਨਕ ਤੇ ਭੈ ਭੀਤ ਕਰਨ ਵਾਲਾ ਦ੍ਰਿਸ਼ ਹੇਠਾਂ ਲਿਖਿਆ ਹੋਇਆ ਹੈ। ਦੋਹੀਂ ਦਲੀਂ ਮੁਕਾਬਲਾ ਰਣਸੂਰੇ ਗੜਕਣ, ਉਹ ਦਾਰੂ ਖਾਂਦੀਆਂ ਕੋਹਲਾਂ ਮਣਗੋਲੇ ਗੜਕਣ। ਉਹ ਦਾਰਾਂ ਪਤੀਲੇ ਡੱਡੀਆਂ ਵਾਰਾਂ ਬੱਦਲ ਗੜਕਣ, ਜਿਉਂ ਦਲ ਖੋਲ੍ਹੇ ਦੋਲਖਾਂ ਮੂੰਹ ਭਾਹੀ ਭੜਕਣ। ਅੱਗੇ ਆ ਗਿਆ ਬੀਭਤਸ ਰਸ। ਬੀਭਤਸ ਰਸ ਘਿਨਾਉਣੀਆਂ ਚੀਜ਼ਾਂ ਤੇ ਘ੍ਰਿਣਾਜਨਕ ਕੁਕਰਮਾਂ ਦੇ ਵਰਣਨ ਤੋਂ ਪਾਠਕਾਂ ਦੇ ਮਨਾਂ ਵਿੱਚ ਉਪਜਦਾ ਹੈ। ਇਸ ਨਾਲ ਪਾਠਕਾਂ ਦੇ ਮਨਾਂ ਵਿੱਚ ਜਿਹੜੀ ਕਚਿਆਣ ਤੇ ਗਲਾਨੀ ਪੈਦਾ ਹੁੰਦੀ ਹੈ, ਉਹ ਪਾਠਕ ਤੇ ਦਰਸ਼ਕ ਅੰਦਰ ਘ੍ਰਿਣਾ ਪੈਦਾ ਕਰਦੀ ਹੈ। ਬੀਭਤਸ ਰਸ ਨੂੰ ਪ੍ਰਮੁੱਖ ਵਿਸ਼ਾ ਬਣਾ ਕੇ ਕੋਈ ਰਚਨਾ ਲਿਖੀ ਹੀ ਨਹੀਂ ਗਈ। ਮ੍ਰਿਤਕ, ਲੋਖਾ, ਸੜਾਦ, ਚਰਬੀ, ਮਲਸੂਤਰ ਇਸ ਦਾ ਸੰਬੰਧ ਬਣਾਉਂਦੇ ਹਨ। ਪੰਜਾਬੀ ਸਾਹਿਤ ਵਿੱਚ ਅੰਮ੍ਰਿਤਾ ਪ੍ਰੀਤਮ ਨੇ, ਕਰਤਾਰ ਸਿੰਘ ਦੁੱਗਲ ਨੇ ਆਪਣੀਆਂ ਰਚਨਾਵਾਂ ਵਿੱਚ ਬੀਭਤਸ ਰਸ ਦੀ ਵਰਤੋਂ ਕੀਤੀ ਹੈ। ਅੱਗੇ ਆ ਗਿਆ ਅਦਭੁਤ ਰਸ। ਜਦੋਂ ਕੁਝ ਅਚਰਜਨਕ, ਹੈਰਾਨ ਕਰਨ ਦੇਣ ਵਾਲੀਆਂ ਘਟਨਾਵਾਂ ਘਟਦੀਆਂ ਹਨ ਤਾਂ ਇਹ ਰਸ ਪੈਦਾ ਹੁੰਦਾ ਹੈ। ਗੁਰਬਾਣੀ ਵਿੱਚ ਇਹੋ ਵਿਸਮਾਦ ਦੀ ਅਵਸਥਾ ਹੈ। ਠੀਕ ਆ। ਆਚਾਰਿਆ ਵਿਸ਼ਵਨਾਥ ਅਨੁਸਾਰ ਜਦ ਚੀਜ਼ਾਂ ਤੇ ਘਟਨਾਵਾਂ ਵਿੱਚ ਅਚੰਭਾ ਤੇ ਅਸੰਤੋਖਪਨ ਪੈਦਾ ਹੁੰਦਾ ਤਾਂ ਮਨ ਉਸੇ ਨਾਲ ਖੁਸ਼ ਹੁੰਦਾ ਹੈ ਤੇ ਇਸ ਵਿਸਮਾਦ ਦੀ ਅਵਸਥਾ ਹੈ। ਉਦਾਹਰਣ ਕੀ ਆ? ਵਿਸਮਾਦ ਨਾਦ ਵਿਸਮਾਦ ਭੇਦ, ਵਿਸਮਾਦ ਜੀ ਵਿਸਮਾਦ ਭੇਦ, ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਲਾਗੇ ਫਿਰਤ ਜੰਤ। ਅੱਗੇ ਲਾਸਟ ਵਾਲਾ ਆ ਗਿਆ ਸ਼ਾਂਤ ਰਸ। ਆਚਾਰਿਆ ਵਿਸ਼ਵਨਾਥ ਨੇ ਰਸਾਂ ਦੀ ਨਾੜੀ ਵਿੱਚ ਸ਼ਾਂਤ ਰਸ ਨੂੰ ਵੀ ਮਹੱਤਵ ਦਿੱਤਾ ਹੈ। ਇਸ ਦਾ ਸਥਾਈ ਭਾਵ ਵੈਰਾਗ ਹੈ। ਜਦੋਂ ਸ਼ਾਂਤ ਰਸ ਪ੍ਰਗਟ ਹੁੰਦਾ ਹੈ ਤਾਂ ਸਾਰਾ ਸੰਸਾਰ ਨਾਸ਼ਵਾਨ ਹੈ ਤੇ ਇਸ ਨੇ ਇੱਕ ਨਾ ਇੱਕ ਦਿਨ ਫਤਿਹ ਹੋ ਜਾਣਾ ਹੈ। ਸੋ ਇੱਥੇ ਹੀ ਆਪਣੇ ਇਹ ਵੀ ਖਤਮ ਹੁੰਦੀ ਆ। ਧੁਨੀ ਰਸ, ਧੁਨੀ ਸੰਪਰਦਾਇ ਵੀ ਹੋ ਗਿਆ, ਰਸ ਸੰਪਰਦਾਇ ਵੀ ਹੋ ਗਿਆ। ਹੁਣ ਅਗਲੀ ਵੀਡੀਓ ਆਏਗੀ ਅਲੰਕਾਰ ਤੇ। ਓਕੇ, ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਸ਼ੇਅਰ ਜ਼ਰੂਰ ਕਰਿਓ। Thank you so much.